ਸਿਆਣੇ ਕਹਿੰਦੇ ਵੀ ਜੇ ਬੇਰ ਖਾਣ ਦਾ ਸ਼ੌਂਕ ਹੋਵੇ ਨਾ, ਬੇਰੀ ਘਰੇ ਹੋਵੇ ਤਾਂ ਵੱਟੇ ਤਾਂ ਪੈਂਦੇ ਆ, ਵੱਟੇ ਤਾਂ ਖਾਣੇ ਪੈਣਗੇ। ਐਵੇਂ ਗੱਲ ਆਹ ਬਾਈ ਦੀ ਆ ਵੀ ਜੇ ਕਹਿੰਦਾ ਕੋਈ ਫਲਦਾਰ ਬੰਦਾ ਹੋਵੇ ਨਾ, ਮਿਹਨਤ ਕਰਨ ਵਾਲਾ ਹੋਵੇ, ਤਾਂ ਉਹਨੂੰ ਵੱਟੇ ਤਾਂ ਖਾਣੇ ਪੈਂਦੇ ਆ, ਤਾਨੇ ਤਾਂ ਝੱਲਣੇ ਪੈਂਦੇ ਆ।
ਹਾਂ ਹਾਂ
ਇਹ ਬਾਈ ਮੈਨੂੰ ਕਹਿੰਦਾ ਵੀ ਮੇਰਾ ਨੰਬਰ ਨਾ ਦੇਈਂ ਵੀਡੀਓ ਦੇ ਵਿੱਚ, ਵੀ ਲੋਕ ਤੰਗ ਬਾਹਲਾ ਕਰਦੇ ਆ, ਵੀ ਜੇ ਕੋਈ ਚੀਜ਼ ਤੇਰੇ ਘਰੇ ਹੈਗੀ ਆ ਤੈਨੂੰ ਤਾਂ ਤੰਗ ਕਰਦੇ ਆ, ਵੀ ਉਹੀ ਕਿਸੇ ਨੂੰ ਤੰਗ ਨਹੀਂ ਕਰਦੇ।
ਹੂੰ।
ਸਫੀ ਬਾਈ, ਨੰਬਰ ਕਿਉਂ ਨਹੀਂ ਦੇਣਾ ਵੀਡੀਓ ਦੇ ਵਿੱਚ?
ਨੰਬਰ ਯਾਰ ਆਏ ਆ, ਕੋਈ ਟਾਈਮ ਨਹੀਂ ਦੇਖਦਾ ਕੋਈ, ਜਾਣੀ ਦਿਨੇ 20-30 ਫੋਨ ਆਉਂਦੇ ਹੀ ਆਉਂਦੇ ਨੇ, ਵਿੱਚ ਊਈਂ ਠਰਕ ਭੋਰਨ ਵਾਲੇ ਹੁੰਦੇ ਨੇ।
ਅੱਛਾ, ਵੀ ਵਾਧੂ ਹੀ ਫੋਨ ਲਾ ਕੇ ਨਾ।
ਹਾਂ, ਊਈਂ ਬਿਨਾਂ ਮਤਲਬ ਤੋਂ ਚੀਜ਼ ਚਾਹੇ ਲੈਣੀ ਆ ਚਾਹੇ ਨਾ ਲੈਣੀ ਆ, ਜਿਹਨੇ ਲੈਣੀ ਆ ਉਹ ਤਾਂ ਅਗਲਾ ਆ ਕੇ 2 ਦਿਨਾਂ ਦੀ ਚੱਕ ਕੇ ਲੈ ਜਾਂਦਾ ਆ ਕੇ, ਚਾਹੇ 2 ਦਿਨਾਂ ਦਾ ਹੀ ਹੋਵੇ ਬੱਚਾ, ਉਹ ਤਾਂ ਲੈ ਜਾਂਦਾ ਜਿਹਨੇ ਲੈ ਕੇ ਜਾਣੀ ਆ।
ਹਾਂ, ਅੱਛਾ, ਵੀ ਇਹੀ ਕਾਰਨ ਆ ਵੀ ਜਿਹੜਾ ਇਹ ਵੀਡੀਓ ਤੇ ਨੰਬਰ ਨਹੀਂ ਦਿੱਤਾ, ਨਹੀਂ ਦੀ ਆਪਾਂ ਨੰਬਰ ਦੇ ਦਿੰਦੇ, ਕੋਈ ਇਹੀ ਜਿਹੀ ਗੱਲ ਵੀ ਨਹੀਂ।
ਹਾਂ
ਤੇ ਬਾਕੀ ਜਿਹੜੀ ਗੱਲ ਆ ਬੇਰੀ ਵਾਲੀ ਆ, ਇਹ ਕਹਾਵਤ ਮੈਨੂੰ ਲੱਗਦਾ ਉਹ ਆ ਨਾ ਵੀ ਮੰਨ ਕੇ ਚੱਲ ਧੀਆਂ ਲਈ ਕਹੀ ਹੋਈ ਆ ਨਾ ਸਿਆਣੇ ਬੰਦਿਆਂ ਦੀ ਕਿਸੇ ਦੀ, ਵੀ ਜੇ ਤੁਹਾਡੇ ਘਰੇ ਕੋਈ ਧੀ ਹੈਗੀ ਆ ਤਾਂ ਰਿਸ਼ਤਾ ਤਾਂ ਮੰਗਣਗੇ ਲੋਕ।
ਹਾਂ ਹੂੰ, ਸੱਚੀ ਆ ਇਹ। ਹਾਂ, ਮੰਗਣਗੇ। ਹਾਂ
ਵੀ ਹੁਣ ਜਿਵੇਂ ਤੇਰੇ ਲਵੇ ਇੰਨੀਆਂ ਚੰਗੀਆਂ ਬੱਕਰੀਆਂ ਨੇ ਤਾਂ ਲੋਕ ਤਾਂ ਤੰਗ ਕਰਨਗੇ ਤੈਨੂੰ ਫੋਨ ਲਾ ਕੇ।
ਹਾਂ
ਤੇ ਬਾਈ ਉਹ ਇਹ ਫਿਰ ਬਰੀਡ ਕਿੰਨੀ ਕੁ ਪੁਰਾਣੀ ਆਪਣੀ ਆਹ ਡੱਬੀਆਂ, ਲਾਲ ਡੱਬੀਆਂ ਬੱਕਰੀਆਂ ਦੀ?
ਹਾਂ। ਇਹ ਯਾਰ ਆਏਂ ਆ, ਬੱਕਰੀਆਂ ਤਾਂ ਜਾਣੀ ਪੁਰਾਣੀਆਂ ਹੀ ਤੁਰੀਆਂ ਆਉਂਦੀਆਂ ਨੇ, ਜਿਹੇ ਜਿਹਾ ਆਪਾਂ ਬੱਕਰਾ ਛੱਡ ਦਿੰਦੇ ਆ ਫਿਰ ਉਹੋ ਜਿਹੀਆਂ ਹੀ ਬਣ ਜਾਂਦੀਆਂ ਨੇ।
ਅੱਛਾ, ਉਹ ਜਿਹੀਆਂ ਬਣ ਜਾਂਦੀਆਂ ਨੇ। ਇਹ ਪਹਿਲਾਂ ਦੀ ਬਈ ਆਹ ਡੱਬੀਆਂ ਨੇ, ਲਾਲ ਡੱਬੀਆਂ?
ਹਾਂ, ਉਹੋ ਜਿਹੀਆਂ ਹੀ ਬਣ ਜਾਂਦੀਆਂ ਨੇ। ਨਹੀਂ ਨਹੀਂ, ਇਹ ਤਾਂ ਥੋੜੇ ਟਾਈਮ ਦੀਆਂ ਬਣੀਆਂ ਨੇ। ਪਹਿਲਾਂ ਸੀਗੀਆਂ ਲੋਹੇ ਰੰਗ ਦੀਆਂ, ਫਿਰ ਕਾਲੀਆਂ ਡੱਬੀਆਂ, ਕਾਲੀਆਂ ਡੱਬੀਆਂ ਤੋਂ ਗਾਹਾਂ ਇਹ ਆ ਗਈਆਂ।
ਹਾਂ, ਗਾਹਾਂ ਫਿਰ ਲੋਹੀਆਂ ਡੱਬੀਆਂ ਹੈਗੀਆਂ।
ਹਾਂ, ਐਂ ਆ ਗਿਆ ਇਹ।
ਠੀਕ ਆ। ਤੇ ਇੱਥੇ ਦਾ ਫਿਰ ਸੌ ਖਾਤਰੀ ਲੈ ਕੇ ਆਏ ਮੱਥਾ ਟੇਕਣ ਬਾਬੇ ਦੇ।
ਹਾਂ, ਇੱਥੇ ਆਪਾਂ ਵੇਚਣ ਬੁੱਚਣ ਕੋਈ ਨਹੀਂ ਆਏ, ਇੱਥੇ ਤਾਂ ਬਸ ਸਲਾਮ ਕਰਨੀ ਆਏ ਆ।
ਇਹ ਕਿਹੜੇ ਪਿੰਡ ਆ ਮੇਲਾ ਆਪਣਾ?
ਇਹ ਕਲਿਆਣ ਸਹਿਜ ਲਾਲ ਪੀਰਾਂ ਦੀ ਜਗ੍ਹਾ।
ਕਲਿਆਣ। ਠੀਕ ਆ, ਪੀਰਾਂ ਦੀ ਜਗ੍ਹਾ ਤੇ ਮੇਲਾ ਲੱਗਦਾ ਇਹ।
ਹਾਂ, ਹਰ ਇੱਕ ਸਾਲ ਤੀਜੇ ਰੋਜ਼ੇ।
ਤੀਜੇ ਰੋਜ਼ੇ ਦਾ ਮੇਲਾ ਹੁੰਦਾ ਪੀਰਾਂ ਦੀ ਜਗ੍ਹਾ ਤੇ, ਤੇ ਇੱਥੇ ਬੱਕਰੀਆਂ ਆਉਂਦੀਆਂ ਨੇ ਬਈ ਵਧੀਆ।
ਹਾਂ ਹਾਂ
ਤੇ ਬਾਕੀ ਇਹ ਵੇਚਣ ਖਾਤਰ ਨਹੀਂ, ਇਹ ਤਾਂ ਮੱਥਾ ਟਿਕਾਉਣੀ ਲੈ ਕੇ ਆਏ ਹੋ ਨਾ, ਚੌਂਕੀ ਭਰਾਉਣਾ।
ਹਾਂ ਵੀਰੇ, ਹਾਂ।
ਠੀਕ ਹੈ। ਤੇ ਫਿਰ ਬੱਕਰਾ ਹੈਗਾ ਤੁਹਾਡੇ ਲਈ? ਬੱਕਰੇ ਤੋਂ ਸ਼ੁਰੂ ਕਰਦੇ ਹਾਂ ਜੀ, ਪਹਿਲਾਂ ਬੱਕਰਾ ਦਿਖਾਓ। ਤੇ ਬਾਕੀ ਤੁਹਾਨੂੰ ਬਈ ਬੱਕਰੀਆਂ ਦਿਖਾਉਂਦੇ ਆ, ਬਹੁਤ ਚੰਗੀ ਬਲੱਡ ਲਾਈਨ ਦੀਆਂ ਬੱਕਰੀਆਂ ਨੇ। ਤੇ ਮੰਨ ਕੇ ਚਲੋ ਪਤਲੇ ਪਿੰਡੇ ਦੀਆਂ ਨੇ, ਜਿਹੜੀ Bakri ਤੁਸੀਂ ਦੇਖੋਗੇ ਸਾਰੀਆਂ ਪਤਲੇ ਪਿੰਡੇ ਦੀਆਂ ਨੇ, ਕੋਈ ਐ ਨਹੀਂ ਹੈਗੀਆਂ ਵੀ ਚੰਮ ਚੜਿਆ ਹੋਇਆ ਕਿਸੇ ਤੇ ਵੀ। ਤੁਹਾਨੂੰ ਬੱਕਰਾ ਦਿਖਾਉਂਦੇ ਆ। ਲੈ ਵੀ ਸਫੀ, ਇਹਨੂੰ ਮੈਂ ਕਰ ਦਿੰਦਾ ਸਾਈਡ ਤੇ। ਲੈ,
ਹਜੇ ਦੋ ਦੰਦ ਆ ਇਹ।
ਇਹ ਦੋ ਦੰਦ ਆ, ਦੋ ਦੰਦ ਹੈ।
ਹਾਂ, ਹਜੇ ਦੋ ਦੰਦ ਆ ਲੈ।
ਤੇ ਉਹ ਫਿਰ ਇਹਦੇ ਬਾਪ ਦੀ ਕੀ ਡਿਟੇਲ ਆ? ਉਹ ਕਿੰਨਾ ਹਾਈਟ ਹੂਟ ਕਿੰਨੀ?
ਉਹ ਸੀਗਾ 6 ਦੰਦ 47 ਹੈ।
47 ਇੰਚ।
ਹਾਂ, 6 ਦੰਦ ਸੀ ਜੀ।
ਹੁਣ ਹੈਗਾ ਉਹ ਵੇਚਤਾ ਉਹ?
ਨਹੀਂ, ਉਹ ਵਿਕ ਗਿਆ। ਹਾਂ ਵੀਰੇ, ਵੇਚ।
ਠੀਕ ਆ। ਹੁਣ ਇਹ ਕਿਵੇਂ ਬੋਕ ਛੱਡਿਆ ਬੱਕਰੀਆਂ ਕਿੰਨੀ ਕੁ ਊਂ ਵੀ ਹਜੇ
ਨਾ ਨਾ, ਹੁਣ ਇਹ ਤੋਂ ਬੱਕਰੀਆਂ ਭਰਾਵਾਂਗੇ, ਮੂਹਰੇ ਮੇਲੇ ਮੌਕੇ ਭਰਾਵਾਂਗੇ ਛਪਾ ਕੇ, ਜਦ ਨੂੰ 4 ਹੋ ਜਾਊਗਾ।
ਕਿੰਨੇ ਦੰਦਾਂ ਦੇ ਭਰਾ ਛੱਡਦੇ ਹੁੰਦੇ ਫਿਰ? ਚਾਰ ਦੰਦਾਂ ਦੇ ਛੱਡੋਗੇ?
ਹਾਂ, ਜਦ ਨੂੰ 4 ਹੋ ਜੂ ਫਿਰ ਇਹ ਤੋਂ ਭਰਾ ਲਾਂਗੇ।
ਬਾਈ ਆਹ ਮੱਥਾ ਦਿਖਾਈ, ਮੂੰਹ ਮੱਥਾ ਤੇ ਕੰਨ ਦਿਖਾਈ ਇਹਦੇ। ਦੇਖੋ ਇਹ ਨਾਗਰੇ ਕਲਰ ਚ ਆ ਗਿਆ ਨਾ, ਸਾਫ ਨਾਗਰਾ।
ਹਾਂ, ਇਹ ਸਾਫ ਨਾਗਰਾ ਆ ਗਿਆ ਵੀਰੇ।
ਉਹ ਫਿਰ ਵੱਧ ਬਾਈ ਕਿਹੜਾ ਕਲਰ ਪਸੰਦ ਆ ਤੁਹਾਨੂੰ, ਸਾਫ ਨਾਗਰਾ ਕਿ ਜਿਵੇਂ ਜਾਂ ਡੱਬਾ ਵਿੱਚ?
ਨਹੀਂ, ਸਾਫ ਨਾਗਰਾ ਵੀ ਆ, ਡੱਬਾਂ ਵਾਲਾ ਵੀ, ਦੋਨੇ ਹੀ।
ਦੋਨੇ ਨੇ।
ਹਾਂ
ਠੀਕ ਹੈ।
ਅਸੀਂ ਲੈ ਕੇ ਤੇ ਨਹੀਂ ਆਇਆ ਉਹ ਨਸਲ ਕਲੀ ਜੀ।
ਆਇਆ
ਨਾ ਉਹ ਨਹੀਂ ਲਿਆ ਇਹ।
ਤੇ
ਅੱਛਾ ਵੀ ਪਹਿਲਾਂ ਤੁਹਾਡੇ ਲਵੇ ਕਾਲੀਆਂ ਸੀਗੀਆਂ ਬੱਕਰੀਆਂ, ਲੋਹੀਆਂ ਵੀ ਸੀ।
ਹਾਂ ਲੋਹੀਆਂ ਵੀ ਸੀਗੀਆਂ। ਹਾਂ, ਫਿਰ ਕਾਲੀਆਂ ਡੱਬੀਆਂ ਆ ਗਈਆਂ, ਕਾਲੀਆਂ ਡੱਬੀਆਂ ਤੋਂ ਗਾਹਾਂ ਇਹ ਆ ਗਈਆਂ।
ਹਾਂ ਹਾਂ, ਇਹ ਆ ਗਈਆਂ।
ਐ
ਠੀਕ ਹੈ। ਤੇ ਇਹ ਹੁਣ ਦੋ ਦੰਦ ਹੋ ਗਿਆ ਤੇ ਹਜੇ ਇਹਨੂੰ ਛੱਡਿਆ ਨਹੀਂ, ਮੰਨ ਕੇ ਚਲੋ ਵੀ ਚਾਰ ਦੰਦ ਹੋ ਗਿਆ ਉਦੋਂ ਛੱਡੋਗੇ।
ਹਾਂ, ਮੈਂ ਨਾ ਭਾਦੋਂ ਚ ਛੱਡ ਦਾਂਗੇ ਇਹਨੂੰ ਇੱਕ ਹੀ।
ਹੂੰ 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 ਠੀਕ ਆ। ਤੇ ਹੋਰ ਇਹਨਾਂ ਦੇ ਬੱਚੇ ਦਿਖਾਈ ਬਈ ਨਾਲ, ਬੱਕਰੀਆਂ ਦਾ ਬਾਅਦ ਚ ਹੀ ਦੇਖਾਂਗੇ। ਚੱਲ ਹੁਣ ਬੱਚੇ ਦਿਖਾਉਂਦੇ ਬਈ, ਬੱਚੇ ਵੀ ਬਾਹਲੇ ਕੰਮ ਦੇ ਨੇ।
ਬੱਚਾ ਇੱਕ ਆਹ ਮੀਂਹ ਬਣਾ ਗਿਆ,
ਆ ਵੀ ਮੇਮਣਾ, ਇਹ ਖੀਰਾ ਗਾ, ਇਹਦੀ ਲੈਂਥ ਵੱਡੀ ਲੱਗਦੀ ਹੈ ਨਾ ਬਈ, ਲੰਬਾਈ ਚ ਜ਼ਿਆਦੇ ਆ।
ਇਹ ਵੀ ਹਜੇ ਤਾਂ ਖੀਰਾ ਹੀ ਆ। ਹਾਂ, ਇਹਦਾ ਖੀਰਾ ਜੀ। ਹਾਂ,
ਇਹ ਕੱਦ ਕੇ ਕਦੋਂ ਕੁ ਚੱਕੂਗਾ ਫਿਰ ਇਹ?
ਬਸ ਕੱਦ ਹੁਣ ਇਹ ਚੱਕੀ ਜਾਣਾ ਇਹਨੇ, ਜਿੰਨਾ ਟਾਈਮ ਇਹ 6 ਦੰਦ ਨਹੀਂ ਹੁੰਦਾ, 8 ਦੰਦ, 8 ਦੰਦ ਤੇ ਕਰੀ ਜਾਣਾ ਕੱਦ ਤਾਂ ਇਹਨੇ।
ਹਾਂ ਕਰੀ ਜਾਣਾ ਹੈ।
ਹਾਂ
ਇਹ ਵੀ ਉਹੀ ਬੱਕਰੇ ਦਾ ਜਿਹੜਾ ਵੇਚਤਾ।
ਹਾਂ, ਇਹ ਵੀ ਉਹਦਾ ਹੀ ਆ ਜਿਹੜਾ ਵੇਚ
ਠੀਕ ਆ। ਇੱਕ ਬੱਕਰੀ ਸੀ ਮਾਲ ਦੇ ਵਿੱਚ ਉਹ ਸਾਰਾ ਕਿ ਇੱਕ ਹੋਰ?
ਉਹ ਨਾ, ਉਦੋਂ ਪਹਿਲਾਂ ਉਹਦਾ ਪਿਓ ਸੀ, ਫੇਰ ਉਹ ਆ ਗਿਆ ਗਾਹਾਂ ਪੁੱਤ ਉਹਦਾ, ਗਾਹਾਂ ਬੱਕਰੇ ਵਿਕੀ ਬੁਕੀ ਜਾਂਦੇ ਨੇ, ਇੱਕ ਨਾ ਅੱਧਾ ਰੱਖ ਲਈਦਾ ਜਾਣੀ।
ਹੂੰ ਅੱਛਾ। ਜਿਵੇਂ ਹੁਣ ਬਾਈ ਤੂੰ ਆਹ ਚੱਲ ਆਹ ਬੱਕਰਾ ਦਿਖਾਤਾ, ਜਿਵੇਂ ਆਹ ਦਿਖਾਤਾ ਹਨਾ, ਜੇ ਇਹਨਾਂ ਚੋਂ ਕੋਈ ਜਿਵੇਂ ਤੈਂ ਮਾਲ 'ਚ ਰੱਖਣਾ ਹੋਇਆ, ਬੋਕ ਛੱਡਣਾ ਹੋਇਆ, ਤਾਂ ਕੀ ਕੁਆਲਿਟੀ ਕੀ ਦੇਖਦਾ ਬਈ ਇਹਨਾਂ ਦੇ ਵਿੱਚ ਫਿਰ ਵੀ
ਹਾਂ, ਬਸ ਇੱਕ ਤਾਂ ਬੱਕਰੀ ਵਧੀਆ ਹੋਵੇ, ਹਾਂ ਦੁੱਧ ਵਾਲੀ ਹੋਵੇ, 4 ਕਿਲੋ ਦਾ ਦੁੱਧ ਹੋਵੇ ਬੱਕਰੀ ਥੱਲੇ, ਤਾਂ ਕਰਕੇ ਫਿਰ ਦੁੱਧ ਵਾਲੀ ਬੱਕਰੀ ਦਾ ਛੱਡ ਲੈਂਦੇ ਆ।
ਜਿਹਦਾ ਬੱਚਾ? ਹਾਂ ਹਾਂ। ਅੱਛਾ,
ਕੰਨਾਂ ਕੁੰਨਾਂ ਦਾ ਨਹੀਂ ਹੈਗਾ, ਚਾਹੇ ਛੋਟੇ ਹੋਣ ਚਾਹੇ ਵੱਡੇ ਹੋਣ।
ਦੁੱਧ ਵਾਲੀ ਦਾ। ਅੱਛਾ, ਨਾ ਮੂੰਹ ਮੱਥੇ ਦਾ ਨਾ
ਹਾਂ, ਬਾਕੀ ਪਿੰਡਾ ਬਰੀਕ ਹੋਵੇ, ਸਾਫ ਵਧੀਆ ਐ ਜਮਾ।
ਸਾਫ ਹੋਵੇ ਵੀ ਦੁੱਧ ਵਾਲੀ ਦਾ ਛੱਡ ਦਿਓ।
ਹਾਂ, ਪਤਲੇ ਪਿੰਡੇ ਦੀ ਦੁੱਧ ਦਊ।
ਹੂੰ ਅੱਛਾ ਠੀਕ ਆ, ਵੀ ਹੋਰ ਨਹੀਂ ਕੁਛ ਦੇਖਦੇ।
ਹਾਂ, ਹੋਰ ਨਹੀਂ ਨਾ, ਮਾਂ ਵਧੀਆ ਹੋਣੀ ਚਾਹੀਦੀ ਆ ਬੱਕਰੇ ਦੀ, ਪਿਓ ਵੀ ਵਧੀਆ ਹੋਣਾ ਚਾਹੀਦਾ, ਫੇਰ ਫਾਇਦਾ ਬੱਕਰੇ ਦਾ।
ਹੂੰ ਹੂੰ ਫੇਰ ਫਾਇਦਾ ਵੀ ਦੁੱਧ ਵਾਲੀ ਬੱਕਰੀ ਦਾ ਛੱਡ ਦਿਓ।
ਹਾਂ
ਲੈ ਹੁਣ ਫਿਰ ਬੱਕਰੀ ਦੇਖੀਏ ਕੋਈ, ਲਿਆ ਬੱਕਰੀ ਫੜ ਕੇ।
ਲੈ,
ਅੱਛਾ ਵੀ ਐਂ ਪਤਲੇ ਪਿੰਡੇ ਦੇ ਹੋਣੇ ਚਾਹੀਦੇ ਨੇ, ਵੀ ਚੰਮ ਨਹੀਂ ਚੜਿਆ ਹੋਣਾ ਚਾਹੀਦਾ।
ਹਾਂ ਬਸ ਨਾ ਨਾ ਉਹਦਾ ਕੋਈ ਫਾਇਦਾ ਨਹੀਂ ਯਾਰ ਚੰਮ ਦਾ ਤਾਂ, ਵਿੱਚ ਲੂਈ ਵੀ ਮੋਟੀ ਹੁੰਦੀ ਆ।
ਹੂੰ ਹੂੰ
ਬਸ ਦੁੱਧ, ਬੱਕਰੀ ਦੁੱਧ ਦੇਣੀ ਚਾਹੀਦੀ ਆ, ਦੁੱਧ ਚਾਹੀਦਾ ਬੱਕਰੀ ਦਾ। ਆਪਾਂ ਮਗਰ ਫਿਰਦੇ ਆ ਸਾਰੀ ਦਿਹਾੜੀ, ਜੇ ਹੱਥ ਨੂੰ ਦੁੱਧ ਹੀ ਨਾ ਦਿੱਤਾ ਫਿਰ ਕੀ ਕਰਾਉਣਾ।
ਇਹਦਾ ਬੱਚਾ ਹੈਗਾ ਇੱਥੇ ਫਿਰ ਕੋਈ
ਇਹਦਾ ਬੱਚਾ ਹਾਂ ਹੈਗਾ।
ਹੈਗਾ ਗਾ। ਤੇ ਜਿਹੜੇ ਆ ਬੱਕਰੇ ਪਹਿਲਾਂ ਦਿਖਾਤੇ ਉਹ ਕਿਹੜੀ ਬੱਕਰੀ ਦੇ ਸੀ, ਉਹ ਹੈਗੀ ਉਰੇ?
ਹਾਂ ਆਹਾ, ਹਾਂ ਹਾਂ, ਇਹਦੀ ਤਾਂ ਆਹ ਮਾਂ ਖੜੀ।
ਆਹਾ ਇਹਦੇ ਨੇ ਹੈ ਉਹ।
ਹਾਂ, ਆ ਜਿਹੜਾ ਆਪਾਂ ਹੁਣ ਦਿਖਾਇਆ ਹੋਇਆ ਇਹਦਾ ਗਾ, ਉਹ ਦੂਜਾ ਉਹ ਬੈਠਾ ਹਜੇ ਪਰੇ, ਆਪਾਂ ਦਿਖਾਇਆ ਨਹੀਂ ਉਹ।
ਠੀਕ ਆ। ਲੈ ਵੀ ਆਹ ਬੱਕਰੀ ਦਾ ਇਹਦੇ ਕਿੰਨਾ ਦੁੱਧ ਆ ਫਿਰ ਸਫੀ ਇਹਦੇ ਥੱਲੇ?
ਹੈਗਾ 4 ਕੁ ਤਾਂ ਹੈਗਾ ਯਾਰ ਵੀਰੇ।
ਚਾਰ ਕੁ ਹੈਗਾ ਦੋਨੇ ਡੰਗਾਂ ਦਾ।
ਹਾਂ ਹਾਂ, ਹੁਣ ਤਾਂ ਗੱਭਣਾ ਜਾਣੀ ਇਹ, ਹੁਣ ਤਾਂ ਥੋੜਾ ਹੀ ਆ, ਹੁਣ ਇਹ ਹੋਊਗੀ 3 ਕੁ ਮਹੀਨਿਆਂ ਦੀ।
ਹੂੰ ਕਿੰਨੇ ਟਾਈਮ ਦੀ ਗੱਭਣ ਹੋ ਗਈ ਇਹ? ਠੀਕ ਆ। ਸੂਏ ਫਿਰ ਕਿੰਨੇ ਲੈਣੇ ਬੱਕਰੀਆਂ ਤੋਂ ਬਈ ਸਾਲ 'ਚ?
ਇੱਕ ਹਾਂ ਇੱਕ ਕੋਈ ਚੋਰੀ ਚੂਰੀ ਲੱਗ ਜੇ ਡਬਲ ਵੀ ਇੱਕ ਨਾ ਦੀ ਦਿੰਦੀ ਆ ਜਾਣੀ, ਨਹੀਂ ਸਾਲ ਬਾਅਦ ਹੀ ਆ।
ਇੱਕ ਸਾਲ ਬਾਅਦ ਇੱਕ ਲੈਂਦੇ ਹੋ।
ਹਾਂ, ਆਹ ਲੋਹੜੀਆਂ ਬਾਅਦ ਬਸ, ਅਸਲੀ ਤਾਂ ਬੱਕਰੀਆਂ ਲੋਹੜੀਆਂ ਬਾਅਦ ਹੀ ਸਵਾਉਂਦੇ ਆ।
ਠੀਕ ਆ। ਲੋਹੜੀ ਬਾਅਦ ਸੌਣ ਫਿਰ ਦੁੱਧ ਦੇਈ ਜਾਂਦੀਆਂ ਨੇ ਉਹਨਾਂ ਟਾਈਮ?
ਹਾਂ, ਦੁੱਧ ਦੇਈ ਜਾਂਦੀਆਂ ਨੇ, ਦੁੱਧ ਆ ਲਾਲਾ ਸਾਹਿਬ ਹੁਣ 3 ਮਹੀਨਿਆਂ ਦੀ ਗੱਭਣਾ, ਹਜੇ ਦੁੱਧ ਹੈਗਾ ਇਹਦੇ ਥੱਲੇ।
ਠੀਕ ਹੈ। 3 ਮਹੀਨੇ ਦੀ ਗੱਭਣਾ ਨਾਲੇ ਦੁੱਧ ਆ।
ਹਾਂ, ਨਾਲੇ 2 ਲੀਟਰ ਦੁੱਧ ਹੈਗਾ ਹਜੇ ਇਹਦੇ ਥੱਲੇ।
ਹੂੰ ਫਿਰ ਇਹ ਦੁੱਧ ਤੋਂ ਕਦੋਂ ਹਟਦੀਆਂ ਨੇ ਫਿਰ?
ਦੁੱਧੋਂ ਤਾਂ ਲਵੇ ਜਾ ਕੇ ਹੀ ਹਟਦੀਆਂ ਨੇ ਯਾਰ ਇਹ ਨਾ, ਵਿੱਚ ਆਇਆ ਵਿੱਚ ਛੱਡਣੀਆਂ ਵੀ ਪੈਂਦੀਆਂ ਨੇ, ਆਪਦੇ ਆਪਣੀ ਜਾੜ ਦੀਆਂ ਵਿੱਚ ਛੱਡਣੀਆਂ ਪੈਂਦੀਆਂ ਨੇ।
ਅੱਛਾ, ਊਂ ਨਹੀਂ ਛੱਡਦੇ ਵੀ ਹੁਣ ਵੀ ਬੰਦ ਕਰ ਦਈਏ ਚੋਣੋਂ? ਅੱਛਾ, ਛੱਡਣੀਆਂ ਵੀ ਪੈਂਦੀਆਂ ਨੇ। ਠੀਕ ਹੈ।
ਫਿਰ ਜ਼ਿਆਦਾਤਰ ਦੁੱਧ ਤਾਂ ਬੱਚਿਆਂ ਨੂੰ ਹੀ ਚੰਗਾਉਂਦੇ ਹੋਵੋਗੇ ਬਾਈ, ਕਿ ਚੋ ਵੀ ਲੈਂਦੇ ਹੋ?
ਐਂ ਆ। ਨਹੀਂ, ਬੱਚਿਆਂ ਨੂੰ ਚੰਗਾ ਦਈਦਾ, ਜਿਹੜੀਆਂ ਪੱਠਾਂ ਰੱਖਣੀਆਂ ਨੇ ਉਹਨਾਂ ਨੂੰ 3 ਕੁ ਮਹੀਨੇ ਦੁੱਧ ਚੰਗਾ ਦਈਦਾ।
ਪੂਰਾ ਫੁੱਲ।
ਹਾਂ ਪੂਰਾ, ਉਦੋਂ ਬਾਅਦ ਫਿਰ ਉਹਨਾਂ ਦਾ ਬੰਦ ਕਰ ਦਈਦਾ।
ਠੀਕ ਹੈ।
ਐਂ।
ਵੇ ਉਹ ਡਾਣੀ ਤੇ ਕਿੰਨੇ ਕੁ ਟਾਈਮ ਬਾਅਦ ਲੱਗ ਜਾਂਦੀ ਆ ਪੱਠ ਤੁਹਾਡੀ?
ਡਾਣੀ ਤੇ ਲੱਗ ਹੀ ਜਾਂਦੀ ਆ ਯਾਰ, 1.5 ਕੁ ਮਹੀਨੇ ਦੀ ਮੂੰਹ ਮਾਰਨ ਲੱਗ ਜਾਂਦਾ ਮੇਮਣਾ, ਜਾਣੀ 1.5 ਕੁ ਮਹੀਨੇ ਦਾ।
ਅੱਛਾ, ਵੀ ਐਂ ਜੇ ਮੈਂ ਦੁੱਧ ਜ਼ਿਆਦਾ ਛੱਡ ਦੂੰ ਵੀ ਕੀ ਪਤਾ ਵੀ ਲੇਟ ਲੱਗਦੇ ਹੁਣ ਖਾਣਾ।
ਨਹੀਂ ਨਹੀਂ, ਲੱਗ ਜਾਂਦੇ ਐ ਤਾਂ ਵਿੱਚ ਹੁਣ ਚੋਣ ਦਾ ਲਾਲਚ ਹੋ ਜਾਂਦਾ, ਫਿਰ ਦੁੱਧ ਘਟਾ ਦਈਦਾ ਜਦੋਂ ਮਾੜੇ ਜਿਹੇ ਪਲ ਜਾਂਦੇ ਆ।
ਹੂੰ। ਦੁੱਧ ਫਿਰ ਡੈਰੀ ਡੂਰੀ ਚ ਪਾਉਂਦੇ ਹੋ ਕਿ?
ਹਾਂ ਡੈਰੀ ਤੇ ਵੀਰੇ, ਡੈਰੀ ਤੇ
ਕਿੰਨੀਆਂ ਬੱਕਰੀਆਂ ਨੇ ਊਂ ਬਾਈ ਸਾਰੀਆਂ?
ਸਾਰੀਆਂ ਮੇਰੇ ਕੋਲੇ ਵੀਰੇ 15 ਕੀ ਨੇ, ਵਿੱਚ ਹੀ ਪਲੂਣਾ ਪੱਠਾਂ, ਵਿੱਚ ਹੀ ਆ ਬੱਕਰੀਆਂ ਲਾ ਕੇ 15 ਕੀ ਨੇ।
15 ਕੀ ਨੇ ਹੈ?
ਹਾਂ ਬਸ ਇੰਨੀਆਂ ਕੀ ਰੱਖਦੇ ਆਪਾਂ, ਜਦੋਂ ਪੱਠਾਂ ਨਾਲ ਰਲ ਜਾਂਦੀਆਂ ਨੇ ਫਿਰ ਬੱਕਰੀਆਂ ਵੇਚ ਦਈਦੀਆਂ ਨੇ।
ਵੀ ਚੁਣਵੇਂ ਚੁਣਵੇਂ ਰੱਖੀਆਂ ਹੋਈਆਂ ਨੇ। ਹੂੰ। ਠੀਕ ਆ।
ਐਂ ਆ।
ਤੇ ਪੱਠਾ ਫਿਰ ਕਿੰਨੇ ਦੰਦ ਤੇ ਜਾ ਕੇ ਕ੍ਰਾਸ ਕਰਾਉਂਦੇ ਹੋ ਬਾਈ ਫਿਰ ਤੁਸੀਂ?
ਪੱਠਾਂ ਕਈ ਤਾਂ 6 ਦੰਦ ਤੇ ਵੀ ਲੱਗ ਜਾਂਦੀਆਂ ਨੇ, ਕਈ ਚੋਰੀ ਹੋ ਜਾਂਦੀਆਂ ਨੇ, 4 ਤੇ ਵੀ ਲੱਗ ਜਾਂਦੀਆਂ ਨੇ, ਵਿੱਚ ਖੀਰੀਆਂ ਵੀ ਹੋ ਜਾਂਦੀਆਂ ਨੇ ਜੇ ਕੋਈ ਚੋਰੀ ਚੋਰੀ ਲੱਗ ਜੇ।
ਹੂੰ। 4 ਤੇ ਵੀ ਲੱਗ। ਠੀਕ ਹੈ। ਫਿਰ ਉਹ ਹਾਈਟ ਚੱਕ ਜਾਂਦੀ ਹੈ ਜੇ ਖੀਰੀ ਹੋ ਜੇ ਕੋਈ?
ਹਾਂ ਵਿੱਚ ਚੱਕ ਜਾਂਦੀਆਂ ਨੇ, ਕੋਈ ਹੋਈ ਨਹੀਂ ਚੱਕਦੀ, ਨਹੀਂ ਚੱਕ ਜਾਂਦੀਆਂ ਨੇ।
ਵਿੱਚ ਕੋਈ ਨਹੀਂ, ਨਹੀਂ ਚੱਕ ਜਾਂਦੀਆਂ ਨੇ ਹੈ।
ਹਾਂ ਹਾਂ
ਠੀਕ ਆ। ਆ ਇੱਧਰ ਨਹੀਂ ਆਇਆ ਆਪਾਂ। ਆਹ ਕੀ ਆ, ਬੱਕਰਾ ਗਾ?
ਹਾਂ, ਇਹ ਬੱਕਰਾ ਨਹੀਂ, ਇਹ ਨਹੀਂ ਦਿਖਾਇਆ।
ਇਹਦਾ ਨਹੀਂ ਦਿਖਾਇਆ ਪਹਿਲਾਂ ਆਪਾਂ? ਇਹ ਨਹੀਂ ਦਿਖਾਇਆ। ਆਹ ਬੱਕਰਾ ਦੇਖੋ ਬਾਈ, ਇਹ ਕਿਹੜੀ ਦਾ ਗਾ?
ਇਹਦੀ ਮਾਂ ਵੀ ਇੱਥੇ ਖੜੀ ਆ।
ਇੱਥੇ ਹੀ ਖੜੀ ਆ।
ਹਾਂ
ਆਹ ਦੇਖੋ ਬਾਈ, ਇਹਦਾ ਮੂੰਹ ਮੱਥਾ ਦੇਖੋ, ਨਾਲੇ ਸਿੰਗ ਦੇਖੋ ਇਹਦੇ। ਇਹ ਵੀ ਨਾਗਰੇ 'ਚ ਜ਼ਿਆਦੇ ਨੇ ਹੈ।
ਹਾਂ, ਇਹ ਨਾਗਰਾ ਡੱਬਾ ਹੀ ਆ ਜੀ।
ਫਿਰ ਇਹਦੀ ਤਾਂ ਹੁਣ ਡਿਮਾਂਡ ਬਈ ਹੈਗੀ ਆ ਮਹਾਰਾਸ਼ਟਰ ਕਿੰਨੀ ਹੈ ਨਾ ਬਾਹਲੀ।
ਹਾਂ, ਇਹਦੀ ਤਾਂ ਬਹੁਤ ਆ ਯਾਰ ਡਿਮਾਂਡ, ਬਹੁਤ ਬਹੁਤ ਗਏ ਨੇ ਰਾਜਸਥਾਨ ਚ, ਬਹੁਤ ਗਏ ਨੇ ਯਾਰ।
ਉਧਰ ਨੂੰ ਗਿਆ ਕੋਈ ਆਪਣੇ ਗਏ ਨੇ ਨਾਗ ਰਾਜਸਥਾਨ 'ਚ ਹੈ?
ਹਾਂ ਹਾਂ, ਫਾਰਮਾਂ ਚ ਹੀ ਨੇ।
ਫਾਰਮਾਂ 'ਚ ਨੇ? ਕਮਾਲ ਮੂਲ ਵਾਲਾ ਵੀ ਲੈ ਜਾਂਦਾ ਜਾਂ ਫਾਰਮਾਂ 'ਚ ਨੇ।
ਨਾ ਨਾ, ਫਾਰਮਾਂ ਚ ਨੇ, ਫਾਰਮਾਂ ਚ।
ਆਹਾ ਪਾਠਾ ਲੈ ਮੇਮਣੀ ਥੱਲੋਂ ਦਿਖਾਈ ਬਈ, ਥੱਲੇ ਥੱਲੇ ਕਰਕੇ, ਕੈਮਰਾ ਥੱਲੇ ਕਰਕੇ ਦਿਖਾ।
ਆ ਇਹ ਮੇਮਣੀ ਆ ਗਈਆਂ ਛੋਟੀਆਂ, ਇਹ ਮੇਮਣੀ ਆ ਗਈਆਂ ਛੋਟੀਆਂ।
ਆਹ ਮੇਮਣੀਆਂ ਨੇ ਹੈ।
ਹਾਂ, ਇੱਕ ਆਹ ਖੜੀ,
ਹੂੰ। ਇਹ ਕਿੰਨੇ ਕਿੰਨੇ ਟਾਈਮ ਦੀਆਂ ਨੇ?
ਇਹ ਹੋਣਗੀਆਂ 6-6 ਕੁ ਮਹੀਨਿਆਂ ਦੀਆਂ ਯਾਰ ਮੈਂ ਕਹਿੰਦਾ।
6-6 ਮਹੀਨਿਆਂ ਦੀਆਂ ਨੇ ਹੈ।
ਹਾਂ
ਠੀਕ ਹੈ। ਇਹ ਆ ਨਾਗਰਾ, ਇਹ ਪਾਕਿਸਤਾਨ 'ਚ ਜ਼ਿਆਦਾ ਚੱਲਦਾ ਨਾ ਕਲਰ ਇਹ।
ਹਾਂ, ਇਹ ਉਧਰ ਵੱਧ ਆ
ਹੂੰ। ਉਹ ਗਿਆ ਤਾਂ ਫਿਰ ਇੱਧਰੋਂ ਹੀ ਆ ਇਹ ਕਹਿੰਦੇ।
ਬਈ। ਹਾਂ, ਹੋ ਸਕਦਾ ਉਦੋਂ ਹੱਲਿਆ ਮੁੱਕ ਗਿਆ ਹੋਵੇ, ਜਾਣੀ ਆਪਾਂ ਦੇਖਿਆ ਨਹੀਂ।
ਅੱਛਾ ਠੀਕ ਆ।
ਉਹ ਬੱਕਰੀਆਂ ਮੁੜੀ ਵੀਰੇ ਦੋਨੇ ਮਗਰ
ਇਹ ਜਿਹੜੀ ਉਹ ਬੱਕਰੇ ਦੀ ਮਾਂ ਸੀਗੀ, ਆ ਜਿਹੜਾ ਆਪਾਂ ਨਾਗਰਾ ਜਿਹਾ ਦਿਖਾਇਆ ਪਹਿਲਾਂ, ਆਹ ਚਿੱਟੀ ਹੈ ਨਾ, ਆ ਦਿਖਾਤੀ ਪਹਿਲਾਂ ਉਹ ਆਪਾਂ।
ਸਾਫ, ਉਹਦੀ ਮਾਂ ਆ ਖੜੀ। ਨਹੀਂ, ਆਹਾ ਹਾਂ, ਉਹਦੀ ਮਾਂ ਸਾਫ, ਉਹ ਬੱਕਰੇ ਦੀ, ਉਹ ਸਾਫ ਨਾਗਰੇ ਦੀ ਮਾਂ ਇਹ
ਅੱਛਾ ਹਾਂ, ਇਹਦਾ ਦਿਖਾਤੀ, ਉਹਦੀ ਆ ਸਾਫ ਨਾਗਰੇ ਦੀ ਹੈ ਨਾ। ਠੀਕ ਆ। ਆਹ ਲੋਹੀ ਜੀ ਵੀ ਆਪਣੀ ਆ ਸਫੀ ਆਹ।
ਹੈ ਵੀਰੇ। ਹਾਂ ਹਾਂ, ਇਹ ਵੀ ਆਪਣੀ।
ਠੀਕ ਆ। ਇਹ ਲਿਆ, ਇਹ ਫੜ ਕੇ ਲਿਆ।
ਕਿਹੜੀ ਲੋਹੀ?
ਹਾਂ
ਆਹ ਦੇ ਆ ਗਈ ਲੋਹੀ।
ਆ ਗਏ। ਇਹ ਵੀ ਸਾਫ ਲੋਹੀ ਹੈ ਨਾ।
ਹਾਂ, ਇਹ ਸਾਫ ਲੋਹੀ ਆ ਗਈ ਇਹ।
ਹੂੰ। ਇਹ ਪਹਿਲਾਂ ਵੀ ਅਹੀਆਂ ਜਿਹੀਆਂ ਹੁੰਦੀਆਂ ਛੋਟੇ ਲਵੇ।
ਹਾਂ, ਪਹਿਲਾਂ ਇਹੋ ਜਿਹੀਆਂ ਹੁੰਦੀਆਂ ਲੋਹੀਆਂ ਸਾਫ, ਫੇਰ ਕਾਲੀਆਂ ਡੱਬੀਆਂ ਹੋ ਗਈਆਂ।
ਠੀਕ ਆ। ਜੇ ਹੁਣ ਕਈ ਵਾਰੀ ਐਂ ਲਾ ਲਾ ਵੀ ਤੈਨੂੰ ਸ਼ੌਂਕ ਫੇਰ ਕਾਲੀਆਂ ਬੱਕਰੀਆਂ ਦਾ ਜਾਗ ਪਿਆ, ਫਿਰ ਉਹ ਕਿਵੇਂ ਇਹਨਾਂ ਦੇ ਵਿੱਚੋਂ ਕਿਵੇਂ ਕੱਢੇਗਾ ਉਹ ਰੰਗ?
ਹਾਂ, ਫੇਰ ਇਹਨਾਂ ਦੇ ਵਿੱਚੋਂ ਆਪਾਂ ਬੱਕਰਾ ਛੱਡ ਦਾਂਗੇ, ਕਾਲਾ ਬੱਕਰਾ।
ਜੇ ਕਾਲਾ ਬੱਕਰਾ ਹੜਤਾ ਆ ਜਾਣਗੀਆਂ ਬੱਕਰੀਆਂ?
ਹਾਂ, ਆ ਜਾਣਗੀਆਂ, ਕਾਲੀਆਂ ਹੋ ਜਾਣਗੀਆਂ ਫਿਰ ਅੱਧੀਆਂ ਤਾਂ, ਫਿਰ ਅੱਧੇ ਮੇਮਣੇ ਦਾ ਕਾਲੇ ਆਉਣਗੇ ਜੇ ਆਪਾਂ ਕਾਲਾ ਬੱਕਰਾ ਛੱਡਾਂਗੇ।
ਅੱਛਾ ਠੀਕ ਹੈ।
ਐਂ ਆ।
ਵੀ ਮੰਨ ਕੇ ਚੱਲ ਵੀ ਜੇ ਮੈਂ ਕੋਈ ਕਾਲਾ ਬੱਕਰਾ ਛੱਡਤਾ ਤਾਂ ਕਾਲੀਆਂ ਪੱਠਾਂ ਆਉਣਗੀਆਂ ਜੇ।
ਹਾਂ, ਜੇ ਹੁਣ 15 ਬੱਕਰੀਆਂ ਛੂਪੀਆਂ, ਉਹਨਾਂ ਚੋਂ 10-12 ਪੱਠਾਂ ਤਾਂ ਕਾਲੀਆਂ ਆਉਣਗੀਆਂ ਹੀ, ਜੇ ਦੂਜੇ ਡੱਬੇ ਆਉਣਗੇ।
ਠੀਕ ਆ, ਵੀ ਮਸ਼ੀਨ ਹੈਗੀਆਂ ਨੇ ਘਰੇ ਮਸ਼ੀਨਾਂ, ਤੇ ਉਹ ਬਰੀਡ ਤਾਂ ਫਿਰ ਆਹੀ ਰਹੂਗੀ ਦੁੱਧ ਵਾਲੀ।
ਹਾਂ ਹਾਂ, ਬਰੀਡ ਇਹੀ ਰਹੂਗੀ, ਨਸਲ ਇੱਕੋ ਹੀ ਰਹੂਗੀ, ਜਾਣੀ ਰੰਗ ਬਦਲ ਜੂ ਜੇ ਆਪਾਂ ਬੱਕਰਾ ਕਾਲਾ ਛੱਡ ਦਾਂਗੇ।
ਠੀਕ ਹੈ, ਨਸਲ ਇੱਕ। ਠੀਕ ਹੈ। ਤੇ ਜਿਵੇਂ ਉਹ ਕਹਿੰਦੇ ਹੁੰਦੇ ਆ ਵੀ ਆਪਾਂ ਮਾਂ ਤੇ ਜਾਂ ਵੀ ਪੁੱਤ ਨਹੀਂ ਛੱਡ ਸਕਦੇ, ਉਹ ਨਹੀਂ ਛੱਡ ਸਕਦੇ ਨਾ ਮਿਕਸ।
ਨਹੀਂ ਯਾਰ, ਇਹ ਵਹਿਮ ਨੇ ਸਾਰੇ, ਅਸੀਂ ਨਹੀਂ ਕਿਤੇ ਬਾਜ਼ਾਰ ਕਰਿਆ।
ਅੱਛਾ,
ਅਸੀਂ ਤਾਂ ਹੁਣ ਇਹਨਾਂ ਦੇ ਵਿੱਚੋਂ ਹੀ ਬੱਕਰੇ ਰੱਖਦੇ ਹਾਂ, ਉਹੀ ਬੱਕਰੀਆਂ ਲਾਈ ਜਾਂਦੇ ਨੇ, ਚਾਹੇ ਜਿਵੇਂ ਮਰਜ਼ੀ ਲਾ ਲਾ, ਉਹੀ ਲਾਉਂਦੇ ਨੇ।
ਹਾਂ,
ਜੇ ਆਪਾਂ ਉਪਰਾ ਲਿਆ ਕੇ ਛੱਡਾਂਗੇ ਫਿਰ ਤਾਂ ਨਸਲ ਬਦਲ ਜੂਗੀ।
ਉਹੀ ਲਾਉਂਦੇ ਨੇ, ਨਸਲ ਬਦਲ ਜੂ, ਓਪਰਾ ਨਹੀਂ ਛੱਡਦੇ।
ਹਾਂ, ਉਪਰਾ ਨਹੀਂ, ਆਪ ਦਾ ਹੀ ਬੱਕਰਾ ਛੱਡਣਾ, ਆਪਦੀਆਂ ਬੱਕਰੀਆਂ 'ਚ ਹੀ ਬਸ।
ਠੀਕ ਹੈ, ਕੋਈ ਨਹੀਂ, ਕੋਈ ਨੀ, ਚੱਲੀ ਜਾਂਦੇ। ਅੱਛਾ, ਆਪ ਦਾ ਬੱਕਰੀ ਛੱਡਦੇ ਹੋ ਫਿਰ ਵੀ ਉਹ ਤੁਸੀਂ ਦੇਖਦੇ ਨਹੀਂ ਹੈਗੇ, ਕ੍ਰਾਸ ਬਰੀਡ ਕਹਿ ਦਿੰਦੇ ਜਿਹਨੂੰ।
ਹਾਂ, ਆਪਦਾ ਹੀ ਨਾ, ਉਹ ਐਵੇਂ ਤਾਂ ਹੁਣ ਦੀਆਂ ਗੱਲਾਂ ਨੇ ਯਾਰ।
ਹਾਂ
ਪਹਿਲਾਂ ਜਿਹੜੇ ਬੁੜੇ ਚਾਰ ਦੀ ਸਾਡੇ ਗੁੱਜਰਾਂ ਦੇ, ਉਹ ਕੋਈ ਨਹੀਂ ਸੀ ਦੇਖਦਾ, ਉਹ ਬੱਕਰੀਆਂ ਦੇ ਵਿੱਚੋਂ ਹੀ ਬੱਕਰਾ ਪੈਦਾ ਕਰਕੇ ਉਹੀ ਬੱਕਰੀਆਂ ਤੇ ਛੱਡਦੇ ਸੀ, ਉਹ ਵਿਕ ਜਾਂਦੇ, ਗਾਂ ਉਹਦਾ ਪੁੱਤ ਰੱਖ ਲੈਂਦੇ ਸੀ।
ਹਾਂ, ਕੋਈ ਨਹੀਂ ਦੇਖਦਾ। ਹਾਂ ਹਾਂ ਹਾਂ, ਠੀਕ ਹੈ।
ਆਹ ਕੰਮ ਹੁਣ ਤਾਂ ਲੋਕ ਬੜਾ ਕੁਛ ਕਰਦੇ ਆ।
ਹੁਣ ਤਾਂ ਬਾਹਲਾ ਕੁਛ ਹੈ ਨਾ ਵੀ ਐਂ ਪਤਾ ਨਹੀਂ ਬਰੀਡ ਖਰਾਬ ਹੋ ਜੂ, ਐਂ ਹੋ ਜੂ।
ਹਾਂ, ਹੁਣ ਤਾਂ ਅੱਖਾਂ ਦਾ ਵਿਚਾਰ ਕਰੀ ਜਾਂਦੇ ਨੇ ਲੋਕ।
ਅੱਖਾਂ ਇਹਨਾਂ ਦੇ ਸਾਰਿਆਂ ਦੇ ਮੈਨੂੰ ਲੱਗਦਾ ਖੱਟੀਆਂ ਨੇ, ਸਾਰੀਆਂ ਖੱਟੀਆਂ ਨੇ, ਕੋਈ ਇੱਕ ਅੱਧੀ ਚਿੱਟੀ ਆ ਜੇ ਆ ਜੇ, ਬਾਕੀ ਸਾਰੀਆਂ ਖੱਟੀਆਂ ਨੇ ਨਾ।
ਨਾ, ਸਾਡੇ ਕੋਲ ਖੱਟੀਆਂ ਹੀ ਨੇ ਸਾਰੀਆਂ, ਵਿੱਚ ਕੋਈ ਨਹੀਂ ਚਿੱਟੀ ਆ। ਹਾਂ, ਐਂ
ਤੇ ਬਾਕੀ ਗੱਲ ਹੁੰਦੀ ਆ ਬਾਈ ਵੀਡੀਓ ਦੇ ਵਿੱਚ ਕੁਛ ਸਿੱਖਣ ਦੀ, ਕੁਛ ਸਮਝਣ ਦੀ।
ਆਹ ਮੋੜ ਦੀ।
ਬੱਕਰੀਆਂ ਤਾਂ ਤੁਹਾਨੂੰ ਦੇਖ ਸਾਰੀਆਂ ਦਿਖਾ ਸਕਦੇ ਹਾਂ ਅਸੀਂ, ਪਰ ਫਿਰ ਟਾਈਮ ਇੱਧਰ ਮਾਰੀ ਕੈਮਰਾ ਆ, ਸਾਰੀਆਂ ਦੇਖੋ ਇੱਕ ਰੰਗ ਦੀਆਂ ਨੇ ਨਾ ਲਵੇ, ਇੱਕ ਰੰਗ ਹੀ ਨਾ ਲਵੇ ਡੱਬਾ ਨਾਗਰਾ, ਇਹ ਨਾਗਰਾ ਲੋਹਾ ਹਨਾ, ਨਾਗਰਾ ਡੱਬਾ ਕਲਰ ਆ ਸਾਰਾ ਪੱਕਾ।
ਹਾਂ, ਇਹ ਤਾਂ ਆਪਣਾ ਹੀ ਆ। ਹਾਂ ਬਾ ਨਾਗਰਾ ਡੱਬਾ, ਹਾਂ ਨਾਗਰਾ ਡੱਬਾ, ਹਾਂ ਪੱਕਾ ਜਮਾ।
ਤੇ ਬਾਕੀ ਜਿਵੇਂ ਹੁਣ ਇਹ ਬਾਈ ਨੇ ਦੱਸਿਆ ਵੀ ਜੇ ਕਾਲੀਆਂ ਦਾ ਸੌਂਕ ਜਾਗ ਪਿਆ, ਇਹਨਾਂ ਵਿੱਚੋਂ ਹੀ ਕਾਲੀਆਂ ਪੈਦਾ ਹੋ ਜਾਣਗੀਆਂ ਨਾ।
ਹਾਂ, ਇਹਨਾਂ ਚੋਂ ਹੀ ਬੱਕਰਾ ਕਾਲਾ ਰੱਖ ਲਾਂਗੇ ਕੋਈ ਕੋਈ ਨਾ ਕੋਈ ਤਾਂ।
ਨਾ ਕਿਤੇ ਕਿਤੇ ਉਹ ਆਇਆ ਹੁਣ ਬਾਈ, ਜਿਵੇਂ ਤੁਸੀਂ ਡੱਬਾ ਬੱਕਰਾ ਛੱਡਿਆ ਹੋਵੇ, ਕੋਈ ਇੱਕ ਅੱਧੀ ਆ ਗਈ ਹੋਵੇ ਵਿੱਚ ਦੀ?
ਹਾਂ ਕਾਲਾ ਕਾਲੀ, ਹਾਂ ਕਾਲੀ ਆਹ ਦੇ ਖੜੀ, ਇਹਨਾਂ ਚੋਂ ਹੀ ਆਈ ਹੋਈ ਆ ਇਹ।
ਹਾਂ, ਆਹ ਖੜੀ ਆ, ਇਹਨਾਂ ਚੋਂ ਆਈ ਹੋਈ ਆ ਹੈ।
ਹਾਂ, ਇਹਨਾਂ ਚੋਂ ਹੀ ਆਈ ਹੋਈ ਆ ਕਾਲੀ।
ਠੀਕ ਆ, ਉਹ ਜਿਵੇਂ ਕਹਿੰਦੇ ਨਾਨੀ ਕਢਾਨੀ ਤੇ ਬਾਕੀ ਵੀ ਐਂ ਗਾਹਾਂ।
ਹਾਂ, ਐ ਵਗ ਜਾਂਦੀਆਂ ਨੇ।
ਠੀਕ ਆ, ਠੀਕ ਆ। ਤੇ ਫਿਰ ਉਹ ਇਹਨਾਂ ਨੂੰ ਖੁਰਾਕ ਹੁਣ ਕੀ ਪਾਉਂਦੇ ਫਿਰ?
ਖੁਰਾਕ ਇਹਨਾਂ ਨੂੰ ਵੀਰੇ ਪਹਿਲਾਂ ਤਾਂ ਚੱਲਦਾ ਸੀ ਪਿੱਪਲ ਸਿਆਲ 'ਚ, ਹੁਣ ਹਰਾ ਹੁਰਾ ਪਾਈਦਾ ਜਾਂ ਭੋ ਹੈਗਾ ਨੀਰਾ ਜਾਂ ਮਾੜਾ ਮੋਟਾ ਗੇੜਾ ਦਵਾ ਲਈਦਾ ਬਾਹਰੇ।
ਹੂੰ ਹੂੰ ਬਾਹਰੇ ਬਾਹਰੇ ਹੁਣ ਤੁਹਾਡੇ ਹੈਗੀ ਚਰਾਂਦ ਚਰੂੰਦ ਵਧੀਆ ਹੈਗੀ?
ਹਾਂ, ਬਸ ਚਰਾਂਦ ਹੈਗੀ ਆ, ਛਰੀ ਜਾਂਦਾ ਟਾਈਮ ਪੂਰਾ ਹੋਈ ਜਾਂਦਾ ਵਧੀਆ।
ਅੱਛਾ, ਹੁਣ ਪਹਿਲਾਂ ਵਾਲੇ ਨਜ਼ਾਰੇ ਤਾਂ ਨਹੀਂ ਹੈਗੇ।
ਜਾਣੀ ਸਿਆਲ ਦੀਆਂ ਤਾਂ ਖੜੀਆਂ ਹੀ ਨੇ ਇੱਕ ਥਾਵੇਂ ਹੁਣ ਇਹ।
ਅੱਛਾ, ਸਿਆਲ ਦੀਆਂ ਤਾਂ ਇੱਕ ਥਾਵੇਂ ਖੜੀਆਂ ਨੇ।
ਹਾਂ, ਹੁਣ ਕੱਢਣ ਲੱਗਿਆ ਇਹਨਾਂ ਨੂੰ 10 ਕੁ ਦਿਨਾਂ ਦੇ ਬਾਹਰ ਗੇੜਾ ਦਵਾਉਂਦੇ ਹੁਣ, ਪਹਿਲਾਂ ਤਾਂ ਇੱਕ ਥਾਵੇਂ ਖੜੀਆਂ ਸੀ।
ਹੂੰ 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 ਪਹਿਲਾਂ ਇੱਕ ਥਾਵੇਂ ਖੜੀਆਂ ਸੀ।
ਹਾਂ,
ਠੀਕ ਹੈ। ਤੇ ਬਾਕੀ ਉਹ ਵੀ ਬਾਹਲੀ ਰਾਜੀ ਨਹੀਂ ਹੁੰਦੀਆਂ ਹਨਾ?
ਨਾ ਇਹ ਨਹੀਂ ਰਾਜੀ ਹੁੰਦੀਆਂ ਵੀਰੇ, ਇਹ ਫਿਰ ਦੁੱਧ ਦੀ ਖਾਰ ਮੰਨਦੀਆਂ ਨੇ, ਤਾਂ ਕਰਕੇ ਨਹੀਂ।
ਅੱਛਾ, ਦੁੱਧ ਦੀ ਖਾਰ ਮੰਨਣੀ ਆ। ਹਾਂ, ਠੀਕ ਆ।
ਹਾਂ, ਰਾਜੀ ਨਹੀਂ ਹੁੰਦੀਆਂ ਇਹ ਤਾਂ ਕਰਕੇ।
ਜੇ ਵੀ ਦੁੱਧ ਵਾਲੀ ਆ ਤਾਂ ਹਾਂ ਵੀ ਊਂ ਚੰਮ ਜਾਂ ਚੜ ਜੂ, ਪਤਲੀ ਹੱਡੀ ਤੇ ਰਹਿਣੀ ਆ।
ਨਹੀਂ, ਐ ਨਹੀਂ ਹੈਗਾ ਵੀ ਮੋਟੀਆਂ ਹੋ ਜਾਣਗੀਆਂ ਪਿੰਡਿਆਂ, ਨਾ, ਇਹ ਪਤਲੇ ਹੱਡੀ ਦੀ ਰਹਿਣਗੀਆਂ। ਹਾਂ, ਅਸਲੀ ਜਿਹੜੀ ਚੀਜ਼ ਆ ਉਹ ਬਰੀਕ ਹੱਡੀ ਦੀ ਹੋਈ ਆ।
ਠੀਕ ਆ, ਬਰੀਕ ਹੱਡੀ ਆ ਜੇ ਦੁੱਧ ਵਾਲੀ।
ਹਾਂ, ਪਿੰਡਾ ਪਤਲਾ ਹੋਵੇ ਬੱਕਰੀ ਦਾ ਬਸ।
ਹੂੰ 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 ਤੇ ਜੇ ਊਂ ਬਾਈ ਫਿਰ ਬਾਹਰੋਂ ਬੂਰੋਂ ਪਰਚੇਜ ਕੀਤੀ ਆ ਕੋਈ ਬੱਕਰੀ ਕਾ ਨਹੀਂ ਕਰਦੇ ਨਹੀਂ ਆਏ ਨਾ ਵੇਚ ਤਾਂ ਚੱਲ ਦਿੰਨੇ ਵਾ।
ਬਈ ਵੇਚੀ ਨਹੀਂ, ਬਾਹਰੋਂ ਨਹੀਂ ਆਪਾਂ ਕਦੇ ਲਈ ਵੀਰੇ ਅੱਜ ਤੱਕ, ਨਾ ਬਾਹਰੋਂ ਨਹੀਂ ਲਈ।
ਅੱਛਾ, ਠੀਕ ਆ, ਬਾਹਰੋਂ ਨੀ ਲੈਤੀ, ਸਾਰੀਆਂ ਘਰ ਦੀਆਂ ਨੇ। ਜੇ ਕਈ ਵਾਰੀ ਕੋਈ ਜਮਾਂ ਐ ਫਿੱਟ ਆ ਜੇ ਵੀ ਆਹ ਲੈ ਲਈਏ ਯਾਰ ਫਿਰ।
ਹਾਂ, ਘਰ ਦੀਆਂ ਹੀ ਆਪਾਂ ਵੇਚ ਜ਼ਰੂਰ ਦਿੰਦੇ ਹਾਂ 5-7 ਬੱਕਰੀਆਂ ਸਾਲ 2 ਸਾਲਾਂ ਬਾਅਦ, ਜਾਣੀ ਆਪਾਂ ਬਾਹਰੋਂ ਨਹੀਂ ਬੱਕਰੀ ਕਦੇ ਲਈ।
ਹੂੰ ਹੂੰ ਬਾਹਰੋਂ ਲੈ ਕੇ।
ਟਰੈਵਲ ਉਹਦੇ ਮਾਰੀ। ਹਾਂ, ਬਾਹਰੋਂ ਨਹੀਂ ਜਾਣੀ ਕਦੇ ਲਈ, ਆਪਦੀਆਂ ਹੀ ਤਿਆਰ ਕਰ ਲੈਂਦੇ ਆ ਪੱਠਾਂ, ਬੱਕਰੀਆਂ ਵੇਚ ਦਈਦੀਆਂ ਨੇ, ਪੱਠਾਂ ਤਿਆਰ ਹੋ ਜਾਂਦੀਆਂ ਨੇ।
ਪੱਠਾਂ ਤਿਆਰ ਹੋ ਜਾਂਦੀਆਂ ਨੇ। ਲਓ ਬਾਈ, ਇੰਨੀ ਕੁ ਵੀਡੀਓ ਸੀ ਬਾਈ ਦੀ ਆਪਾਂ ਬਣਾਈ ਆ ਸ਼ਫੀ ਦੀ, ਤੇ ਬਾਕੀ ਗੱਲਬਾਤ ਕਿਵੇਂ ਲੱਗੀ ਉਹ ਤੁਸੀਂ ਦੱਸਿਓ। ਪਿੰਡ ਬਾਈ ਦਾ ਕਲਸੀਆਂ ਨਾ ਬਾਈ, ਇਹ ਕਿਹਦੇ ਨੇੜੇ ਰਹਿ ਜਾਂਦਾ ਪਿੰਡ?
ਹਾਂ ਵੀਰੇ, ਹਾਂ, ਇਹ ਆ ਰਾਏਕੋਟ ਕੋਲੇ ਕਲਸੀਆਂ।
ਰਾਏਕੋਟ ਕੋਲ ਰਹਿ ਜਾਂਦਾ ਗਾ। ਤੇ ਬਾਈ ਕਿਸੇ ਦਿਨ ਬਾਈ ਦੇ ਘਰੇ ਜਾ ਕੇ ਬਣਾਵਾਂਗੇ ਵੀਡੀਓ ਪੂਰੀ ਘੈਂਟ। ਤੇ ਉਹਨਾਂ ਟਾਈਮ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਆ ਬਾਈ।
ਠੀਕ ਹੈ ਵੀਰੇ।